ਚਲੋ।
ਹਾਂਜੀ, ਅੱਜ ਦਾ ਪ੍ਰੋਗਰਾਮ ਬੜਾ ਨਿਵੇਕਲਾ ਔਰ ਬੜਾ ਖੂਬਸੂਰਤ ਲੱਗਾ, ਇਸ ਕਰਕੇ ਕਿ ਇੱਥੇ ਇਨਸਾਨੀਅਤ, ਮਾਲਕ ਦੇ ਬਣਾਏ ਬੰਦਿਆਂ ਦੀ, ਉਹਨਾਂ ਦੀ ਸੇਵਾ, ਉਹਨਾਂ ਨੂੰ ਇਸ ਤਰ੍ਹਾਂ ਜਿਵੇਂ ਮੁਰਦਿਆਂ 'ਚ ਜਾਨ ਪੈ ਜਾਏ। ਜਿਹੜੇ ਮੇਨ ਆਰਗਨ ਹੈ ਕਿਡਨੀ ਔਰ ਲਿਵਰ, ਕਿਡਨੀ ਦੇ ਸਪੈਸ਼ਲਿਸਟ ਨੇ ਡਾਕਟਰ ਸਾਹਿਬ, ਡਾਕਟਰ ਔਲਖ ਸਾਹਿਬ, ਜੀਨੀਅਸ ਨੇ ਆਪਣੇ ਕੰਮ ਦੇ। ਔਰ ਖੂਬਸੂਰਤ ਗੱਲ ਇਹ ਲੱਗੀ ਕਿ ਹਸਪਤਾਲ 'ਚ ਕਈ ਵਾਰੀ ਜਾ ਕੇ ਉਦਾਸੀ ਜਿਹੀ ਦਾ ਹੁੰਦਾ, ਪਰ ਇੱਥੇ ਤਾਂ ਹਸਪੀਟਲ 'ਚ ਇੰਜ ਲੱਗਾ ਕਿ ਜਿਵੇਂ ਖੁਸ਼ੀਆਂ ਦੀ ਹਵਾ ਚੱਲ ਰਹੀ ਹੈ, ਫਿਜ਼ਾ ਚੱਲ ਰਹੀ ਹੈ। ਬਹੁਤ ਹੀ ਅੱਛਾ ਲੱਗਾ, ਕਿਉਂਕਿ ਇਹ ਜਿੱਥੇ ਮੈਡੀਕਲੀ ਮੈਡੀਸਨ ਦੇ ਕੇ, ਆਪਰੇਟ ਕਰਕੇ ਠੀਕ ਕਰਦੇ ਨੇ, ਡਾਇਲਸਿਸ ਕਰਦੇ ਨੇ, ਉੱਥੇ ਇਹ ਸੰਗੀਤ ਨੂੰ ਇੰਨਾ ਪਿਆਰ ਕਰਦੇ ਨੇ। ਸੰਗੀਤ ਪ੍ਰਤੀ, ਪੰਜਾਬੀਅਤ ਪ੍ਰਤੀ, ਪੰਜਾਬੀ ਗਾਇਕੀ ਪ੍ਰਤੀ, ਲੋਕ ਗੀਤਾਂ ਪ੍ਰਤੀ ਇਹ ਬਹੁਤ ਸੁਚੇਤ ਨੇ ਕਿ ਇਹਨੂੰ ਬਚਾਉਣਾ ਚਾਹੀਦਾ, ਪ੍ਰੀਜ਼ਰਵ ਕਰਨਾ ਚਾਹੀਦਾ। ਕਿਉਂਕਿ ਅਗਰ ਦੇਖਣਾ ਹੋਵੇ ਨਾ ਕਿ ਜੇ ਇਸ ਖਿੱਤੇ ਦੇ ਲੋਕ ਕੈਸੇ ਸੀ, ਉਹਨਾਂ ਦਾ ਜਨ ਜੀਵਨ ਕੈਸਾ ਸੀ, ਉਹਨਾਂ ਦੀ ਬੋਲੀ ਕੈਸੀ ਸੀ, ਉਹਨਾਂ ਦਾ ਪਹਿਰਾਵਾ ਕੈਸਾ ਸੀ, ਕਲਚਰ ਕੀ ਸੀ, ਉਹ ਲੋਕ ਗੀਤਾਂ ਤੋਂ ਸਮਝ ਆਉਂਦਾ। ਰਸੂਲ ਹਮਜ਼ਾਤੋਵ ਜੀ ਨੇ ਆਪਣੀ ਮੇਰਾ ਦਾਗਿਸਤਾਨ 'ਚ ਇਹੀ ਕਿਹਾ ਨਾ, ਅਗਰ ਕਿਸੇ ਨੂੰ ਅਸੀਸ ਦੇਣੀ ਹੋਵੇ, ਦੁਆ ਦੇਣੀ ਹੋਵੇ, ਤੇ ਕਹਿਣਾ ਚਾਹੀਦਾ, "ਰੱਬ ਕਰੇ ਤੇਰੀ ਲੋਕ ਗੀਤ ਜਿੰਨੀ ਉਮਰ ਹੋਵੇ।" ਸੋ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ, ਇਤਨੇ ਅੱਛੇ ਅੱਛੇ ਸੇਂਟਲੀ ਪਰਸਨੈਲਿਟੀ ਮੈਂ ਇਹਨਾਂ ਨੂੰ ਕਹੂੰਗਾ। ਆਹ ਹੁਣੇ ਹੁਣੇ ਐਂਟਰ ਹੋਏ ਨੇ ਡਾਕਟਰ ਗਗਨੀਨ ਜੀ, ਇਹ ਇਹਨਾਂ ਨੇ ਜ਼ਿੰਮਾ ਉਠਾਇਆ ਹੈ ਕਿ ਰੱਬ ਦੀ ਬਣਾਈ ਇਸ ਸੋਹਣੇ ਸੂਰਤਾਂ ਮੂਰਤਾਂ ਦੀਆਂ, ਜਿਨ੍ਹਾਂ ਦੇ ਚਿਹਰਿਆਂ ਤੇ ਨਿਰਾਸ਼ਾ ਹੋ ਜਾਂਦੀ ਆ, ਜੇ ਉਹਨਾਂ ਨੂੰ ਖੁਸ਼ ਕਰਨਾ। ਔਰ ਜਦੋਂ ਆਫਟਰ ਡੈਥ ਇਹ ਮਿੱਟੀ ਹੈ ਸਰੀਰ, ਤੇ ਜੀਂਦੇ ਜੀ ਮੇਰਾ ਵੀ ਅੱਜ ਖਿਆਲ ਬਣਿਆ ਇਹਨਾਂ ਨੂੰ ਸੁਣ ਕੇ, ਇਹਨਾਂ ਨੂੰ ਦੇਖ ਕੇ, ਔਰ ਸਭ ਨੂੰ ਇਹ ਚਾਹੀਦਾ ਕਿ ਇੱਕ ਸ਼ਖਸ ਅੱਠ ਬੰਦਿਆਂ ਨੂੰ ਜ਼ਿੰਦਗੀ ਦੇ ਸਕਦਾ, ਸੋ ਆਰਗਨਸ ਡੋਨੇਟ ਕਰਨਾ ਚਾਹੀਦਾ।
ਸਰ, ਇਸ ਬਾਬਤ ਅਵੇਅਰਨੈਸ ਦੀ ਬੜੀ ਕਮੀ ਹੈ ਜੀ ਇਸ ਚੀਜ਼ ਦੀ।
ਹਾਂਜੀ, ਹਾਂ, ਅਵੇਅਰਨੈਸ ਲਈ ਹੀ ਆਹ ਮੁਹਿੰਮ ਚਲਾਈ ਹੈ ਡਾਕਟਰ ਸਾਹਿਬ ਨੇ।
ਲੋਕ ਡਰਦੇ ਨਹੀਂ ਲੋਕ।
ਔਰ ਡਰਨ ਦੀ ਕੀ ਲੋੜ ਆ? ਇਹ ਕੋਈ ਸੰਸਕਾਰ ਕਰ ਦਿੰਦਾ, ਰਾਖ ਬਣ ਜਾਂਦੀ ਆ। 6-6, 7-7 ਫੁੱਟ ਸਰੀਰ ਆ ਤੇ ਇੰਨੀ ਕੁ ਪੋਟਲੀ ਜਿਹੀ ਚ ਪਾ ਕੇ ਜਿੱਥੇ ਜਿੱਥੇ ਕੋਈ ਮੰਨਦਾ, ਉਹ ਉਤਾਰ ਆਉਂਦੇ ਨੇ ਅਸਥ। ਹੈਂ ਜੀ, ਫਾਇਦਾ ਕੀ ਹੈ? ਜੇ ਜੀਂਦੇ ਜੀ ਕਰੋਗੇ ਤਾਂ ਫਿਰ ਵੀ ਜਿੰਦਾ ਰਹੋਗੇ। ਦੇਖੋ, ਫੋਰ ਐਗਜ਼ਾਮਪਲ, ਤੁਸੀਂ ਕਿਸੇ ਨੂੰ ਅੱਖਾਂ ਦਿੱਤੀਆਂ, ਤੇ ਤੁਸੀਂ ਫਿਰ ਵੀ ਆਫਟਰ ਡੈਥ ਵੀ ਦੇਖੋਗੇ ਇਸ ਦੁਨੀਆ ਨੂੰ। ਅਗਰ ਹਾਰਟ ਦਿੰਦੇ ਹੋ, ਕਿਸੇ ਦੇ ਸੀਨੇ 'ਚ ਧੜਕੋਗੇ। ਲਿਵਰ ਦਿੰਦੇ ਹੋ ਤੇ ਉਹ ਤਾਂ ਕਹਿੰਦੇ ਇੰਜਣ ਹੀ ਤੁਸੀਂ ਦੇ ਦਿੱਤਾ, ਸਾਰੀ ਟ੍ਰੇਨ ਹੀ ਉਹਦੇ ਸਿਰ ਤੇ ਚੱਲਦੀ ਹੈ। ਸੋ ਇਸ ਕਰਕੇ ਬੜਾ ਅੱਛਾ ਇਹ ਉਪਰਾਲਾ ਹੈ, ਡਰਨ ਦੀ ਲੋੜ ਨਹੀਂ, ਮੈਂ ਇਹੀ ਬੇਨਤੀ ਕਰੂੰਗਾ।
ਹਾਂਜੀ, ਡਾਕਟਰ ਸਾਹਿਬ, ਡਾਕਟਰ ਬਲਦੇਵ ਔਲਖ ਜੀ ਦੀ ਔਰ ਮੈਮ ਮਿਸਿਸ ਔਲਖ, ਇਹ ਜਦੋਂ ਇਕਾਈ ਹਸਪੀਟਲ ਬਣਿਆ ਸੀਗਾ, ਉਦੋਂ ਤੋਂ ਅਸੀਂ ਆ ਰਹੇ ਹਾਂ। ਉਸ ਤੋਂ ਪਹਿਲਾਂ ਜਦੋਂ ਡੀਐਮਸੀ ਦੇ ਵਿੱਚ ਡਾਕਟਰ ਸਾਹਿਬ ਹੁੰਦੇ ਸੀਗੇ, ਉਦੋਂ ਸਰਦੂਲ ਜੀ ਦੀ ਕਿਡਨੀ ਟਰਾਂਸਪਲਾਂਟ ਹੋਈ ਸੀਗੀ ਔਰ ਮੈਂ ਡੋਨੇਟ ਕੀਤੀ ਸੀਗੀ ਤੇ ਡਾਕਟਰ ਸਾਹਿਬ ਨੇ ਉਹ ਟਰਾਂਸਪਲਾਂਟ ਕੀਤਾ ਸੀ, ਡਾਕਟਰ ਔਲਖ ਸਾਹਿਬ ਨੇ। ਉਦੋਂ ਦਾ ਇਹ ਗਹਿਰਾ ਰਿਸ਼ਤਾ ਬਣਦਾ ਬਣਦਾ ਅੱਜ ਜਦੋਂ ਵੀ ਇਹਨਾਂ ਦਾ ਕੋਈ ਇਕਾਈ ਹਸਪੀਟਲ ਦੇ ਵਿੱਚ ਕੋਈ ਫੰਕਸ਼ਨ ਕੁਝ ਵੀ ਹੁੰਦਾ ਹੈ ਤੇ ਜ਼ਰੂਰ ਆਈਦਾ। ਇਹ ਪਰਿਵਾਰ ਆ, ਕਿਉਂਕਿ ਕਿਡਨੀ ਡੋਨੇਟ ਕੀਤੀ ਸੀਗੀ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਪ੍ਰੇਰਿਤ ਕਰਦੀ ਹਾਂ ਕਿ ਅੰਗਦਾਨ ਮਹਾਦਾਨ ਹੁੰਦਾ ਹੈ। ਅੰਗਦਾਨ ਤੋਂ ਵੱਡਾ ਉੱਤਮ ਦਾਨ ਕੋਈ ਵੀ ਨਹੀਂ ਹੈਗਾ ਦੁਨੀਆ ਦੇ ਵਿੱਚ। ਸੋ ਕਿਸੇ ਦੀ ਜ਼ਿੰਦਗੀ ਨੂੰ ਬਚਾ ਦੇਣਾ, ਇਹ ਸਭ ਤੋਂ ਵੱਡੀ ਗੱਲ ਆ। ਜਦੋਂ ਤੁਸੀਂ ਕਿਡਨੀ ਡੋਨੇਟ ਕਰਦੇ ਹੋ, ਤੁਹਾਡੀ ਇੱਕ ਜਿਹੜੀ ਕਿਡਨੀ ਰਹਿ ਜਾਂਦੀ ਆ, ਇੱਕ ਤੁਸੀਂ ਡੋਨੇਟ ਕਰਤੀ, ਇੱਕ ਕਿਡਨੀ ਤੁਹਾਡੇ ਕੋਲ ਆ, ਉਹਦੇ ਨਾਲ ਹੀ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ 'ਚ ਸਰਵਾਈਵ ਕਰ ਸਕਦੇ ਹੋ। ਮੈਂ ਮਿਸਾਲ ਆ ਤੁਹਾਡੇ ਸਾਹਮਣੇ। ਮੈਂ 2016 ਦੇ ਵਿੱਚ ਸਰਦੂਲ ਜੀ ਨੂੰ ਕਿਡਨੀ ਦਿੱਤੀ ਸੀਗੀ ਔਰ ਅੱਜ 2025 ਹੋ ਚੁੱਕਿਆ ਹੈ। ਸੋ ਕਿੰਨੇ ਸਾਲ ਹੋ ਗਏ ਨੇ, ਮੈਂ ਬਿਲਕੁਲ ਤੰਦਰੁਸਤ ਹਾਂ, ਠੀਕ ਹਾਂ ਔਰ ਨੱਚ ਰਹੀ ਹਾਂ, ਟੱਪ ਰਹੀ ਹਾਂ, ਪ੍ਰੋਗਰਾਮ ਕਰ ਰਹੀ ਹਾਂ, ਸ਼ੂਟਿੰਗਸ ਕਰ ਰਹੀ ਹਾਂ, ਸਾਰੇ ਜਿੰਨੇ ਵੀ ਮੇਰੇ ਸ਼ੋਜ਼ ਨੇ ਉੱਥੇ ਹਿੱਸਾ ਲੈ ਰਹੀ ਹਾਂ। ਸੋ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਇੱਕ ਕਿਡਨੀ ਵੀ ਤੁਹਾਡੀ ਪੂਰਾ ਵਰਕ ਕਰਦੀ ਆ। ਤੇ ਬਾਕੀ ਲੀਵਰ, ਡਾਕਟਰ ਸਾਹਿਬ ਦੇ ਇੱਥੇ ਇਕਾਈ ਹਸਪੀਟਲ ਦੇ ਵਿੱਚ ਲੀਵਰ ਦਾ ਵੀ ਕੀਤਾ ਜਾਂਦਾ ਹੈ ਔਰ ਕਿਡਨੀ ਟਰਾਂਸਪਲਾਂਟ ਵੀ ਹੁੰਦਾ ਹੈ। ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਤੁਹਾਡੇ ਅੰਦਰ ਕੋਈ ਵੀ ਪ੍ਰੋਬਲਮਸ ਹੈਗੀਆਂ ਨੇ, ਉਹ ਤੁਸੀਂ ਇੱਥੇ ਆ ਕੇ ਡਾਕਟਰ ਸਾਹਿਬ ਨਾਲ ਡਿਸਕਸ ਕਰ ਸਕਦੇ ਹੋ। ਬਹੁਤ ਹੀ ਅੱਛੇ ਨੇ ਡਾਕਟਰ ਸਾਹਿਬ। ਅੱਧਾ ਬੰਦਾ ਤਾਂ ਡਾਕਟਰ ਸਾਹਿਬ ਦੀਆਂ ਗੱਲਾਂ ਦੇ ਨਾਲ, ਉਹਨਾਂ ਦਾ ਪੋਜ਼ੀਟਿਵ ਔਰਾ ਦੇਖ ਕੇ ਹੀ ਤੰਦਰੁਸਤ ਹੋ ਜਾਂਦਾ ਹੈ, ਕਿਉਂਕਿ ਉਹ ਬਹੁਤ ਪੋਜ਼ੀਟਿਵ ਨੇ, ਬਹੁਤ ਅੱਛੇ ਨੇ। ਉਹਨਾਂ ਦੇ ਹੱਥ ਵਿੱਚ ਸੱਚੇ ਪਾਤਸ਼ਾਹ ਨੇ ਇੰਨੀ ਸ਼ਿਫਾ ਦਿੱਤੀ ਹੋਈ ਆ, ਜਿੰਨੇ ਵੀ ਟਰਾਂਸਪਲਾਂਟ ਉਹਨਾਂ ਨੇ ਅੱਜ ਤੱਕ ਕੀਤੇ ਨੇ, ਸਾਰੇ ਸਫਲ ਰਹੇ ਨੇ। ਔਰ ਸਰਦੂਲ ਜੀ 2016 ਦੇ ਵਿੱਚ ਟਰਾਂਸਪਲਾਂਟ ਹੋਇਆ ਸੀ, ਬਿਲਕੁਲ ਠੀਕ ਸੀ। ਟਰਾਂਸਪਲਾਂਟ ਤੋਂ ਬਾਅਦ ਉਹਨਾਂ ਨੇ ਕਿੰਨੀਆਂ ਫਿਲਮਾਂ ਕੀਤੀਆਂ, ਸ਼ੋਜ਼ ਕੀਤੇ ਔਰ ਬਹੁਤ ਵਧੀਆ ਉਹਨਾਂ ਦੀ ਲਾਈਫ ਸੀਗੀ, ਤੰਦਰੁਸਤ ਸੀਗੇ। ਉਹ ਤਾਂ ਫਿਰ 2021 ਦੇ ਵਿੱਚ ਜਦੋਂ ਕੋਵਿਡ ਕਰਕੇ ਉਹਨਾਂ ਦੀ ਡੈਥ ਹੋਈ ਆ, ਕਿਡਨੀ ਉਹਨਾਂ ਦੀ ਫਿਰ ਵੀ ਠੀਕ ਕੰਮ ਕਰ ਰਹੀ ਸੀਗੀ, ਕੋਵਿਡ ਕਰਕੇ ਡੈਥ ਹੋਈ ਆ। ਕਈ ਲੋਕਾਂ ਨੂੰ ਭੁਲੇਖਾ ਕਿ ਕਿਡਨੀ ਕਰਕੇ ਹੋਈ ਆ, ਕਿਡਨੀ ਕਰਕੇ ਨਹੀਂ ਹੋਈ, ਕਿਡਨੀ ਉਹਨਾਂ ਦੀ ਬਿਲਕੁਲ ਠੀਕ ਕੰਮ ਕਰ ਰਹੀ ਸੀਗੀ ਉਹਨਾਂ ਦੇ ਟਰਾਂਸਪਲਾਂਟ ਤੋਂ ਬਾਅਦ। ਸਿਰਫ ਜਦੋਂ ਕੋਵਿਡ ਆਇਆ, ਫਿਰ ਉਦੋਂ 2021 ਦੇ ਵਿੱਚ ਉਹਨਾਂ ਦੀ ਕੋਵਿਡ ਕਰਕੇ ਡੈਥ ਹੋਈ ਆ। ਬਾਕੀ ਮੈਂ ਇਹ ਸਾਰਿਆਂ ਨੂੰ ਕਹਾਂਗੀ ਕਿ ਤੁਸੀਂ, ਕਿਉਂਕਿ ਜਿਹੜੀ ਬਾਡੀ ਆ, ਜਦੋਂ ਆਪਾਂ ਇਸ ਸਰੀਰ ਚੋਂ ਨਿਕਲ ਜਾਂਦੇ ਹਾਂ, ਮਿੱਟੀ ਇਹਨੇ ਖਤਮ ਹੋ ਜਾਣਾ ਹੈ, ਕਿਸੇ ਦੇ ਕੰਮ ਨਹੀਂ ਰਹਿਣੀ, ਮਿੱਟੀ ਵਿੱਚ ਮਿਲ ਜਾਣਾ ਹੈ। ਸੋ ਅਸੀਂ ਜੇ ਆਪਣੇ ਸਾਰੇ ਅੰਗ ਦਾਨ ਕਰਦੇ ਹਾਂ, ਕੁਛ ਦਾਨ ਜਿਉਂਦੇ ਜੀ ਵੀ ਕਰ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਜਿਵੇਂ ਲੀਵਰ ਆ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਲੀਵਰ ਫਿਰ ਆਪਣੀ ਜਗ੍ਹਾ 'ਤੇ ਆ ਜਾਂਦਾ ਹੈ। ਤੁਹਾਡੇ ਕੋਲ ਦੋ ਕਿਡਨੀਆਂ ਨੇ, ਇੱਕ ਕਿਡਨੀ ਡੋਨੇਟ ਕਰਤੀ, ਇੱਕ ਨਾਲ ਤੁਸੀਂ ਵਧੀਆ ਸਰਵਾਈਵ ਕਰ ਸਕਦੇ ਹੋ। ਬਾਕੀ ਜਦੋਂ ਤੁਸੀਂ ਆਪਣੇ ਸਾਰੇ ਅੰਗ ਦਾਨ ਕਰਦੇ ਹੋ ਬਾਡੀ ਨੂੰ, ਤੇ ਉਦੋਂ ਤੁਸੀਂ ਕਿੰਨੇ ਸਾਰੇ ਲੋਕ, ਅੱਠ ਲੋਕਾਂ ਦੀ ਤੁਸੀਂ ਜਾਨ ਬਚਾ ਸਕਦੇ ਹੋ। ਇੱਕ ਬੰਦਾ ਜਦੋਂ ਆਪਣੀ ਬਾਡੀ ਨੂੰ ਡੋਨੇਟ ਕਰਦਾ ਹੈ, ਆਪਣੇ ਅੰਗ ਸਾਰੇ ਦਾਨ ਕਰਦਾ ਹੈ, ਅੱਠ ਬੰਦਿਆਂ ਦੀ ਜਾਨ ਬਚਾ ਸਕਦਾ। ਅੱਠਾਂ ਬੰਦਿਆਂ ਦੇ ਵਿੱਚ ਤੁਸੀਂ ਧੜਕਦੇ ਹੋ, ਦਿਲ ਤੁਹਾਡਾ ਧੜਕਦਾ ਕਿਸੇ 'ਚ, ਕਿਸੇ 'ਚ ਤੁਹਾਡੀਆਂ ਅੱਖਾਂ ਦੇਖ ਰਹੀਆਂ ਨੇ, ਤੇ ਤੁਸੀਂ ਅੱਠ ਲੋਕਾਂ ਦੇ ਵਿੱਚ ਜੀ ਰਹੇ।
ਮੈਂ doctor Baldev Singh Aulakh, Chief Urologist and Transplant Surgeon, ਇਕਾਈ ਹਸਪਤਾਲ ਤੋਂ ਤੁਹਾਡੇ ਨਾਲ ਗੱਲ ਕਰ ਰਿਹਾ। ਅੱਜ ਇਕਾਈ ਹਸਪਤਾਲ ਦੇ ਵਿੱਚ ਵਰਲਡ ਆਰਗਨ ਡੋਨਰ ਡੇ ਦੀ ਸੈਲੀਬ੍ਰੇਸ਼ਨ ਹੋਈ, ਜਿਸ ਦੇ ਵਿੱਚ ਮਹਾਨ ਸ਼ਖਸੀਅਤਾਂ ਪਦਮ ਸ਼੍ਰੀ ਸ਼੍ਰੀ ਹੰਸਰਾਜ ਹੰਸ ਜੀ, ਦੀਪਕ ਬਾਲੀ ਜੀ, Advisor to Government of Punjab, ਅਮਰ ਨੂਰੀ ਜੀ ਤੇ ਹੋਰ ਸ਼ਖਸੀਅਤ ਨੇ ਭਾਗ ਲਿੱਤਾ। ਇਸ ਵਰਲਡ ਆਰਗਨ ਡੋਨਰ ਡੇ ਸੈਲੀਬ੍ਰੇਸ਼ਨ ਦਾ ਮਕਸਦ ਇਹ ਹੈ ਕਿ ਇੱਕ ਬ੍ਰੇਨ ਡੈਡ ਵਿਅਕਤੀ ਅੱਠ ਅੰਗ ਦਾਨ ਕਰਕੇ ਅੱਠ ਜਾਨਾਂ ਬਚਾ ਸਕਦਾ ਹੈ ਤੇ ਇਹਦੀ ਅਵੇਅਰਨੈਸ ਕਰਨੀ ਜ਼ਰੂਰੀ ਹੈ। ਤੇ ਅਵੇਅਰਨੈਸ ਕਰਨੀ ਜ਼ਰੂਰੀ ਪੰਜਾਬੀ ਫੋਕ ਮਿਊਜ਼ਿਕ ਦੀ ਵੀ ਹੈ, ਜਿਹਦੀ ਕਿ ਸਲੋਲੀ ਸਲੋਲੀ ਡੈਥ ਹੋ ਰਹੀ ਹੈ। ਤਾਂ ਅਸੀਂ ਇਹ ਦੋਨਾਂ ਕਨਸੈਪਟ ਨੂੰ ਅੱਜ ਮਿਲਾਇਆ ਕਿ ਪੰਜਾਬੀ ਫੋਕ ਮਿਊਜ਼ਿਕ ਵੀ ਰਿਵਾਈਵ ਹੋਵੇ ਤੇ ਲੋਕਾਂ ਦੀਆਂ ਜ਼ਿੰਦਗੀਆਂ ਵੀ ਰਿਵਾਈਵ ਹੋਣ ਅੰਗਦਾਨ ਕਰਕੇ, ਅੰਗਦਾਨ ਦੀ ਅਵੇਅਰਨੈਸ ਕੀਤੀ। ਇਕਾਈ ਹਸਪਤਾਲ ਜਿਹੜਾ ਕਿ ਟਰਾਂਸਪਲਾਂਟ ਲਈ, ਸਪੈਸ਼ਲੀ ਕਿਡਨੀ ਲਿਵਰ ਟਰਾਂਸਪਲਾਂਟ ਲਈ ਉੱਤਰੀ ਭਾਰਤ ਤੇ ਬਾਹਰਲੇ ਮੁਲਕਾਂ ਵਿੱਚ ਮੰਨਿਆ ਜਾਂਦਾ ਹੈ, ਉਹਦਾ ਹਮੇਸ਼ਾ ਉਪਰਾਲਾ ਰਹਿੰਦਾ ਹੈ ਕਿ ਕੋਈ ਨਿਵੇਕਲਾ ਢੰਗ ਅਡਾਪਟ ਕਰਕੇ ਲੋਕਾਂ ਦੇ ਵਿੱਚ ਅਵੇਅਰਨੈਸ ਕੀਤੀ ਜਾਵੇ ਤਾਂ ਕਿ ਵੱਧ ਤੋਂ ਵੱਧ ਲੋਕ ਅੰਗਦਾਨ ਕਰਨ ਤੇ ਅੰਗ ਆਪਣੀਆਂ ਜਾਨਾਂ ਬਚਾਉਣ ਦੇ ਵਿੱਚ ਸਹਾਈ ਹੋਣ। ਇਕਾਈ ਹਸਪਤਾਲ ਭਾਰਤ ਦਾ ਨਹੀਂ, ਯਾਨੀ ਕਿ ਦੁਨੀਆ ਦਾ ਪਹਿਲਾ ਹਸਪਤਾਲ ਹੈ ਜਿੱਥੇ ਸਿੱਖ ਤੇ ਮੁਸਲਿਮ ਪਰਿਵਾਰਾਂ ਨੇ ਆਪਸ ਵਿੱਚ ਦੀ ਆਪਣੇ ਅੰਗ ਐਕਸਚੇਂਜ ਕਰਕੇ ਦੋ ਪਰਿਵਾਰਾਂ ਦੀਆਂ ਜ਼ਿੰਦਗੀਆਂ ਬਚਾਈਆਂ। ਇੱਦਾਂ ਹੀ ਇੱਥੇ ਹੋਰ ਬੜੇ ਤਰ੍ਹਾਂ ਦੇ ਨਿਵੇਕਲੇ ਢੰਗ ਨਾਲ ਟਰਾਂਸਪਲਾਂਟ ਕੀਤੇ ਜਾਂਦੇ, ਜਿਨ੍ਹਾਂ ਦਾ ਬਲੱਡ ਗਰੁੱਪ ਨਹੀਂ ਵੀ ਮਿਲਦਾ, ਉਹਨਾਂ ਦੇ ਬਲੱਡ ਗਰੁੱਪ ਚੇਂਜ ਕਰਕੇ ਕੀਤੇ ਜਾਂਦੇ ਹੈ। ਤੇ ਟਰਾਈ ਸਿਟੀ ਨੂੰ ਛੱਡ ਕੇ ਪੰਜਾਬ ਦਾ ਪਹਿਲਾ ਹਸਪੀਟਲ ਹੈ ਇਕਾਈ ਹਸਪੀਟਲ, ਜਿੱਥੇ ਕਿ ਬ੍ਰੇਨ ਡੈਡ ਵਿਅਕਤੀ ਦੀ ਕਿਡਨੀ ਚੰਡੀਗੜ੍ਹ ਤੋਂ, ਮੋਹਾਲੀ ਤੋਂ ਲਿਆਂਦੀ ਗਈ ਤੇ ਇੱਥੇ ਲੋੜਵੰਦ ਵਿਅਕਤੀ ਨੂੰ ਲਗਾਈ ਗਈ, ਜਿਹੜਾ ਕਿ ਅੱਜ ਤੁਸੀਂ ਉਹ ਪ੍ਰੋਗਰਾਮ ਦੇ ਵਿੱਚ ਵੇਖਿਆ ਕਿ ਉਹ ਇਨਸਾਨ ਜਿਹਨੂੰ ਕਿਡਨੀ ਲਗਾਈ ਗਈ ਸਹੀ ਸਲਾਮਤ ਖੜ੍ਹਾ ਹੈ। ਤੇ ਇਸ ਤਰ੍ਹਾਂ ਇਹ ਮਲਟੀ ਸਪੈਸ਼ਲਟੀ ਹਸਪੀਟਲ ਹਮੇਸ਼ਾ ਸਟਰਾਈਵ ਕਰਦਾ ਕਿ ਲੇਟੈਸਟ ਟੈਕਨੋਲੋਜੀ ਲਿਆਂਦੀ ਜਾਵੇ, ਲੇਟੈਸਟ ਤਰੀਕੇ ਕੀਤੇ ਜਾਣ, ਚਾਹੇ ਉਹ ਕਿਡਨੀ ਟਰਾਂਸਪਲਾਂਟ ਹੈ, ਚਾਹੇ ਉਹ ਗਦੂਦਾਂ ਦੀ ਪ੍ਰੋਸਟੇਟ ਦੀ ਸ਼ਿਕਾਇਤ ਹੈ, ਉਹਦੇ 'ਚ ਲੇਜ਼ਰ ਦੀ ਜ਼ਰੂਰਤ ਹੈ, ਚਾਹੇ ਉਹ ਕੈਂਸਰ ਹੈ, ਕਿਡਨੀ ਦਾ ਕੈਂਸਰ ਹੈ, ਗੁਰਦੇ ਦਾ ਹੈ, ਬ੍ਰੈਸਟ ਹੈ, ਬੱਚੇਦਾਨੀ ਦਾ ਕੈਂਸਰ ਹੈ, ਜਾਂ ਉਹ ਦੂਰਬੀਨ ਨਾਲ ਜਾਂ ਲੇਜ਼ਰ ਨਾਲ ਆਪਰੇਸ਼ਨ ਕਰਨੇ ਜਿਨ੍ਹਾਂ ਦੇ ਵਿੱਚ ਗੁਰਦੇ ਦੀਆਂ ਪੱਥਰੀਆਂ ਹੋ ਗਈਆਂ, ਪਿੱਤੇ ਦੀਆਂ ਪੱਥਰੀਆਂ ਹੋ ਗਈਆਂ, ਹਰਨੀਆਂ ਦਾ ਇਲਾਜ ਹੋ ਗਿਆ। ਇਹ ਸਾਰੇ ਇਲਾਜ ਬੜੇ ਹੀ ਐਕਸਪਰਟ ਡਾਕਟਰਾਂ ਰਾਹੀਂ ਐਡਵਾਂਸ ਟੈਕਨੋਲੋਜੀ ਨਾਲ ਕੀਤੇ ਜਾਂਦੇ ਹਨ। ਤੇ ਇਹ ਹਰ ਚੀਜ਼ ਦਾ ਉਪਰਾਲਾ ਰਹਿੰਦਾ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਜਾਣਕਾਰੀ ਮਿਲੇ ਤੇ ਵੱਧ ਤੋਂ ਵੱਧ ਲੋਕ ਫਾਇਦਾ ਉਠਾਉਣ ਤਾਂ ਕਿ ਵੱਧ ਤੋਂ ਵੱਧ ਲੋਕਾਂ ਦੀਆਂ ਜਾਨਾਂ ਬਚ ਸਕਣ।